ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਵੀਰੇ ਤੁਹਾਨੂੰ ਅੱਜ ਦੱਸਦੇ ਹਾਂ, ਜਿਵੇਂ ਕੋਈ ਜਿਵੇਂ ਪਸ਼ੂ ਸੂਣ ਵਾਲਾ ਹੋਵੇ ਹੈ ਨਾ, ਉਹ ਗਰਮੀ ਜਿਹੀ ਮੰਨਦਾ, ਹੌਂਕਦਾ ਹੈਗਾ, ਤੇ ਕਈ ਵਾਰ ਕੋਈ ਕਿਸੇ ਦਾ ਪਸ਼ੂ ਜ਼ੋਰ ਮਾਰਨ ਲੱਗ ਜਾਂਦਾ ਹੈਗਾ ਤੇ ਊਂ ਹੌਂਕਦਾ, ਜਾਂ ਗਾਈ ਹੋਵੇ ਭਾਵੇਂ ਮੱਝ ਹੋਵੇ, ਕਿਸੇ ਨੂੰ ਵੀ ਦੇ ਸਕਦੇ ਹੈਗੇ ਆਪਾਂ। ਤੇ ਇਹ ਹੈਗੀ ਹੈਗੀ ਸੱਤਿਆਨਾਸੀ। ਤੇ ਇਹਦੇ ਬਾਰੇ ਵੀਰੇ ਆਪਾਂ ਨੂੰ ਹੁਣ ਖੇਤਾਂ 'ਚ ਹੁੰਦੀ ਤਾਂ ਹੈ, ਆਪਾਂ ਇੰਨੀ ਉਹ ਨਹੀਂ ਕਰਦੇ ਹੈਗੇ। ਤੇ ਹੁਣ ਤਾਂ ਕਣਕਾਂ ਵੇਲੇ ਹੁੰਦੇ ਨੇ ਉਹ ਬੂਟੇ, ਤੁਹਾਨੂੰ ਦਿਖਾਵਾਂਗੇ, ਉਹ ਵੀ ਕਿਤੇ ਸ਼ੇਅਰ ਕਰਾਂਗੇ। ਤੇ ਇਹ ਹੋ ਗਈ ਪੰਜਾਹ ਗ੍ਰਾਮ ਸੱਤਿਆਨਾਸੀ। ਇਹਨੂੰ ਥੋੜ੍ਹਾ ਜਿਹਾ ਨਾ ਐਂ ਰਗੜ ਕੇ ਜੀ, ਤੇ ਉਹ ਆਪਣੇ ਕੋਲ ਰਗੜੀ ਹੋਈ ਆ, ਉਹ ਦਿਖਾਈ ਮਾੜੀ ਜਿਹੀ।
ਤੇਲ ਨਿਕਲਦਾ ਜੀ।
ਹਾਂ, ਇਹਨੂੰ ਇਸ ਤਰ੍ਹਾਂ ਨਾ ਮਿਕਸੀ 'ਚ ਨਾ ਰਗੜਿਆ ਕਰੋ, ਫਿਰ ਤਾਂ ਇਹ ਉਹ ਹੋ ਜਾਂਦਾ, ਕਣ ਜਿਹਾ ਮਰ ਜਾਂਦਾ। ਐ ਰਗੜ ਕੇ ਤੇ ਇਹਦਾ ਤੇਲ ਜਿਹਾ ਨਿਕਲ ਆਉਂਦਾ ਹੈਗਾ। ਪੰਜਾਹ ਗ੍ਰਾਮ ਇੱਕ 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 ਡੰਗ ਦੀ ਖੁਰਾਕ ਦੱਸਦੀ ਹਾਂ ਵੀਰੇ ਮੈਂ ਤੁਹਾਨੂੰ। ਤੇ ਸੌ ਗ੍ਰਾਮ ਬੇਸਣ ਤੇ ਸੌ ਗ੍ਰਾਮ ਸ਼ੱਕਰ ਵਿੱਚ ਪਾ ਲਾਂਗੇ ਤੇ ਪੰਜਾਹ ਗ੍ਰਾਮ ਸੱਤਿਆਨਾਸੀ। ਇਹ ਆਪਾਂ ਭਿਉਂ ਕੇ ਜੇ ਹੁਣ ਥੋੜ੍ਹਾ ਜਿਹਾ, ਭਾਵੇਂ ਇਸ ਤਰ੍ਹਾਂ ਸੁੱਕਾ ਤਾਂ ਨਹੀਂ ਹੈ ਨਾ ਖਾਧਾ ਜਾਣਾ ਹੈਗਾ, ਸੁੱਕਾ ਵੀ ਖਾ ਲਓ, ਮਾੜਾ ਜਿਹਾ ਭਿਉਂ ਦਾਂਗੇ।
ਭਿਉਣਾ ਪਊ ਥੋੜ੍ਹਾ ਜਿਹਾ, ਭਿਉਣਾ ਭਿਉਣਾ।
ਭਿਉਂ ਕੇ ਇਹਨੂੰ ਆਪਾਂ ਪਸ਼ੂ ਨੂੰ ਚਾਰ ਸਕਦੇ ਹੈਗੇ। ਤੇ ਸਾਰੀਆਂ ਤਿੰਨੇ ਚੀਜ਼ਾਂ ਠੰਡੀਆਂ ਹੀ ਨੇਗੀਆਂ ਤੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਫਾਇਦਾ ਹੀ ਹੈ ਇਹਦਾ। ਤੇ ਆਪਾਂ ਸੂਣ ਵਾਲੇ ਪਸ਼ੂ ਨੂੰ ਚਾਰ ਸਕਦੇ ਹੈਗੇ। ਆਹ ਦੇਖੋ, ਇਸ ਤਰ੍ਹਾਂ ਰਗੜ ਕੇ ਇਹਦਾ ਤੇਲ ਨਿਕਲਦਾ ਇਹਦਾ। ਊਂ ਤਾਂ ਇਹ ਸਰ੍ਹੋਂ ਵਾਂਗੂ ਹੁੰਦੀ, ਇਹਦੇ ਬਰੀਕ ਹੁੰਦੇ ਨੇ ਨਾ ਦਾਣੇ, ਫਿਰ ਖਾਧੇ ਨਹੀਂ ਜਾਂਦੇ ਪਸ਼ੂ ਤੋਂ। ਬਸ ਇਸ ਤਰ੍ਹਾਂ ਰਗੜ ਕੇ ਜੀ ਨਾ ਇਹਦੇ ਵਿੱਚ ਤੇਲ ਨਿਕਲਦਾ, ਇਹ ਗਿੱਲਾ ਜਿਹਾ ਹੋ ਜਾਊਗਾ। ਇਹ ਆਪਾਂ ਪਾ ਸਕਦੇ ਹਾਂ। ਬਾਕੀ ਤੁਹਾਨੂੰ ਮੈਂ ਰਗੜੀ ਹੋਈ ਦਿਖਾਤੀ ਵੀ ਐਂ ਹੁੰਦੀ ਹੈ ਰਗੜੀ ਹੋਈ, ਐਂ ਬਣ ਜਾਂਦੀ ਹੈ। ਤੇ ਆਪਾਂ ਹੁਣ ਭਿਉਂ ਕੇ ਆਪਾਂ ਸੂਣ ਵਾਲਿਆਂ ਪਸ਼ੂਆਂ ਨੂੰ ਚਾਰ ਦਿੰਦੇ ਹਾਂ ਥੋੜ੍ਹਾ ਥੋੜ੍ਹਾ। ਤੇ ਬਾਕੀ ਆਪਾਂ ਇਹ ਪਾਈ ਆਹ ਸੌ ਗ੍ਰਾਮ ਸੋਰੀ ਬੇਸਣ ਤੇ ਸੌ ਗ੍ਰਾਮ ਸ਼ੱਕਰ ਤੇ ਪੰਜਾਹ ਗ੍ਰਾਮ ਸੱਤਿਆਨਾਸੀ, ਇਹ ਰਗੜ ਕੇ, ਜਿਵੇਂ ਆਹ ਰਗੜੀ ਜਾਂਦੇ ਨੇਗੇ, ਤੇ ਇਹ ਰਗੜ ਕੇ ਆਪਾਂ ਹੁਣ ਰੱਖ ਲਾਂਗੇ। ਆਪਾਂ ਹੁਣ ਫਿਲਹਾਲ ਇੱਕ ਖੁਰਾਕ ਇੰਨੀ ਕੁ ਪੈਣੀ ਆ, ਪਾਈਆ ਕੁ, ਪਾਈਆ ਹੋ ਗਿਆ ਇਹ ਸਾਰਾ ਸਮਾਨ। ਬਸ ਇਹਨੂੰ ਭਿਉਂ ਦਿੰਦੇ ਵਿੱਚ, ਇਹ 'ਚ ਪਾਣੀ ਪਾ ਦਿਓ ਇਹ 'ਚ, ਬਸ ਪਾਣੀ ਪਾ ਕੇ ਭਿਉਂ ਕੇ ਬਸ ਉਹਨੂੰ ਘੋਲ ਕੇ ਜੇ ਉਹਨੂੰ ਪੀ ਲੂਗੀ, ਬਸ ਉਹਦੀ ਪਸ਼ੂ ਪੀ ਲੈਂਦਾ। ਠੀਕ ਹੈ ਜੀ, ਧੰਨਵਾਦ।